ਤੇ ਨਰ ਦੋਜਕ ਜਾਹੇਂਗੇ ਸਤ ਭਾਖੈ ਰਵਿਦਾਸ। ਪਰਮ ਸਨਮਾਨਯੋਗ ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ ਵਾਲੀਏ ਕੁਲ ਆਲਮ ਹਾਜ਼ਰ ਹਜ਼ੂਰ ਸਰਬ ਕਲਾ ਭਰਪੂਰ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਪਾਵਨ ਹਜ਼ੂਰੀ ਦੇ ਅੰਦਰ ਜੁੜ ਬੈਠੀ ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਡਭਾਗੇ ਹਾਂ ਧੰਨ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੀ ਮਿਹਰ ਦੇ ਸਦਕਾ ਉਹਨਾਂ ਦੀ ਪਾਵਨ ਵਿਚਾਰ ਸਰਵਣ ਕਰਨ ਲਈ ਅਸੀਂ ਗੁਰੂ ਦਰਬਾਰ ਅੰਦਰ ਹਾਜ਼ਰ ਹੋਏ ਹਾਂ। ਆਪ ਜੀ ਇਲਾਹੀ ਬਾਣੀ ਦਾ ਕੀਰਤਨ ਸਰਵਣ ਕਰ ਰਹੇ ਸਾਂ। ਆਓ ਕੁਝ ਕੁ ਸਮੇਂ ਦੇ ਲਈ, ਭਾਵੇਂ ਸਮਾਂ ਕੁਝ ਵਧੇਰੇ ਹੋ ਗਿਆ ਏ, ਪਰ ਆਓ ਦੋ ਪਾਵਨ ਪੰਕਤੀਆਂ ਦੀ ਆਪਾਂ ਵਿਚਾਰ ਸਾਂਝੀ ਕਰਕੇ ਸਮਾਪਤੀ ਕਰਨੀ ਹੈ। ਸੱਚੇ ਪਾਤਸ਼ਾਹ ਦੇ ਪਾਵਨ ਚਰਨਾਂ ਕਮਲਾਂ ਪਾਸ ਇੱਕ ਵਾਰੀ ਫਿਰ ਰਲ ਮਿਲ ਕੇ ਲਵਾਈਏ ਹਾਜ਼ਰੀ। ਧੰਨ ਸ਼੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਪਾਵਨ ਚਰਨਾਂ ਕਮਲਾਂ ਪਾਸ ਇੱਕ ਵਾਰੀ ਫਿਰ ਗੁਰੂ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਜ਼ੂਰ ਨੇ ਕਿਰਪਾ ਕੀਤੀ ਸੀ, ਪਾਵਨ ਸ਼ਬਦ ਦੀ ਸਮਾਪਤੀ ਹੋਈ ਹੈ। ਭਾਗ ਹੋਆ ਗੁਰੂ ਸੰਤ ਮੈਂ ਲਾਇਆ, ਪਰਮ ਅਬਿਨਾਸੀ ਘਰ ਮੈਂ ਪਾਇਆ, ਸੇਵ ਕਰੇ ਪਲ ਤਸਾਂ ਨਾ ਵਿਛੋੜਾ, ਜਨ ਨਾਨਕ ਦਾਸ ਤੁਮਾਰੇ ਜੀਉ। ਤੇ ਅਗਲੀ ਪੰਕਤੀ ਸਤਿਗੁਰੂ ਜੀ ਨੇ ਪਾਵਨ ਸ਼ਬਦ ਵਰਤ ਕੇ ਇਸ ਪਾਵਨ ਸ਼ਬਦ ਦੀ ਸਮਾਪਤੀ ਕੀਤੀ। ਹਉ ਘੋਲੀ ਜੀਉ ਘੋਲ ਕਮਾਈ, ਜਨ ਨਾਨਕ ਦਾਸ ਤੁਮਾਰੇ ਜੀਉ। ਰਹਾਉ। ਇਸ ਪਾਵਨ ਸ਼ਬਦ ਦੇ ਵਿੱਚ ਤਕਰੀਬਨ ਸਤਿਗੁਰੂ ਜੀ ਨੇ ਤਿੰਨ ਵਾਰੀ ਇਹ ਪਾਵਨ ਰਹਾਉ ਵਾਲਾ ਬੰਦ ਸ਼ਬਦ, ਮਾਫ ਕਰਿਓ, ਚਾਰ ਵਾਰੀ ਰਹਾਉ ਵਾਲੇ ਬੰਦ ਨੂੰ ਤਰਜੀਹ ਦਿੱਤੀ ਹੈ। ਇੱਕ ਦਲੀਲ ਦੇ ਨਾਲ ਸਤਿਗੁਰੂ ਜੀ ਨੇ ਮਨ ਨੂੰ ਸਮਝਾਉਣ ਦਾ ਯਤਨ ਕੀਤਾ, ਦੂਸਰੀ ਦਲੀਲ ਦੇ ਨਾਲ ਨਾਮ ਨਾਲ ਜੁੜਨ ਦੀ ਉਪਾਧੀ ਦਿੱਤੀ ਹੈ। ਤੇ ਕਿੱਥੇ ਜਾ ਕੇ ਸਤਿਗੁਰੂ ਜੀ ਨੇ ਇਹ ਗੱਲ ਆਖੀ ਹੈ ਕਿ ਭਾਈ ਉਹ ਕੰਮ ਤੇ ਉਹ ਤਰੀਕ, ਉਹ ਸੁਹਾਲਾ ਤੇ ਉਹ ਸਮਾਂ ਜਿਹੜਾ ਪਰਮਾਤਮਾ ਦੇ ਨਾਮ ਤੇ ਸਿਮਰਨ ਦੇ ਵਿੱਚ ਬਤੀਤ ਹੋ ਜਾਵੇ, ਉਹਦੇ ਵਰਗੀ ਕੋਈ ਪੂਰੀ ਦੁਨੀਆ ਤੇ ਕੋਈ ਰੀਸ ਨਹੀਂ ਹੈਗੀ। ਹਜ਼ੂਰ ਨੇ ਆਖਿਆ, ਰਾਗ ਮਾਝ ਮਹੱਲਾ ਪੰਜਵਾਂ, ਸਾ ਰੁੱਤ ਸੁਹਾਵੀ ਜਿਤ ਤੁਧ ਸੰਭਾਲੀ। ਹੁਣ ਇਹਦੇ ਪਾਵਨ ਸ਼ਬਦ ਦੇ ਵਿੱਚ ਹੀ ਉਦਾਹਰਣ ਹੈ ਗੁਰੂ ਪਿਆਰਿਓ। ਹਜ਼ੂਰ ਕਹਿੰਦੇ ਉਹ ਸਮਾਂ, ਉਹ ਰੁੱਤ ਮੇਰੇ ਵਾਸਤੇ ਚੰਗੀ ਤੇ ਸਮਾਂ ਬੜੇ ਸੁਖਦਾਇਕ ਹੋ ਗਿਆ, ਜਿਹੜੇ ਸਮੇਂ ਮੈਂ ਤੇਰੀ ਵੰਦਨਾ ਤੇ ਤੇਰੀ ਭਗਤੀ ਦੇ ਵਿੱਚ ਲੀਨ ਹੋ ਕੇ ਤੇਰੇ ਇਸ਼ਟ ਸਾਧਨ ਪ੍ਰਤੀ ਵਫਾਦਾਰ ਹੋ ਗਿਆ। ਹਜ਼ੂਰ ਨੇ ਸ਼ਬਦ ਵੇਖੋ, ਸਾ ਰੁੱਤ ਸੁਹਾਵੀ ਜਿਤ ਤੁਧ ਸੰਭਾਲੀ, ਜਦੋਂ ਮੈਂ ਉਹਦੀ ਸਾਂਭ ਸੰਭਾਲਣ ਦੇ ਯੋਗਤਾ ਦੇ ਵਿੱਚ ਹੋ ਗਿਆ, ਜਦੋਂ ਮੈਨੂੰ ਤੇਰਾ ਸਤਿਕਾਰ ਆ ਗਿਆ, ਤੇਰਾ ਅਦਬ ਰੱਖਣਾ ਆ ਗਿਆ ਸਤਿਗੁਰੂ ਜੀ, ਮੈਨੂੰ ਤੁਹਾਡੀ ਅਦਬ ਦੇ ਸਤਿਕਾਰ ਦੇ ਵਿੱਚ ਰਹਿਣਾ ਆ ਗਿਆ, ਦਰਬਾਰ ਦੇ ਵਿੱਚ ਮੈਂ ਆਪਣੀ ਮਨਮਰਜ਼ੀ ਦੇ ਨਾਲ ਵਿਚਰਨ ਨਹੀਂ ਲੱਗਿਆ, ਤੁਹਾਡੀ ਹੁਕਮ ਦੇ ਵਿੱਚ, ਤੁਹਾਡੇ ਹੁਕਮ ਦੇ ਦਾਇਰੇ ਦੇ ਵਿੱਚ ਮੈਨੂੰ ਰਹਿਣਾ ਆ ਗਿਆ। ਹਜ਼ੂਰ ਕਹਿੰਦੇ ਉਹ ਤੁਧ ਸੰਭਾਲੀ, ਉਹ ਮੇਰੇ ਵਾਸਤੇ ਸੁਖਦਾਈ ਹੋਇਆ ਸਮਾਂ।
ਸੋ ਕੰਮ ਸੁਹੇਲਾ ਜੋ ਤੇਰੀ ਘਾਲੀ, ਤੇ ਉਹੀ ਕੰਮ ਮੇਰੇ ਵਾਸਤੇ ਚੰਗਾ ਹੋ ਨਿਬੜ ਸਕਦਾ ਏ ਜਿਹਦੇ ਵਿੱਚ ਤੇਰਾ ਵਾਸਾ ਹੋਵੇ। ਉਦਾਹਰਣ ਪੱਖੋਂ ਸਤਿਗੁਰੂ ਜੀ ਆਖਦੇ ਨੇ, ਕਹਿੰਦੇ ਪਰਮਾਤਮਾ ਦੀ ਕਿਰਪਾ ਦੇ ਨਾਲ ਉਹ ਵਡਿਆਈ ਬੜੀ ਔਖੀ ਤੇ ਸੌਖੀ ਢੰਗ ਨਾਲ ਮਿਲਦੀ ਹੈ ਜਿਹਦੇ ਵਿੱਚ ਪਰਮਾਤਮਾ ਤੇਰਾ ਵਾਸਾ ਹੋਵੇ। ਕਿਉਂਕਿ ਸਤਿਗੁਰੂ ਦਾ ਪਾਵਨ ਸ਼ਬਦ ਹੈ ਨਾ, ਸਾ ਰੁੱਤ ਸੁਹਾਵੀ, ਸਾ ਰੁੱਤ ਸੁਹਾਵੀ ਜਿਤ ਤੁਧ ਸਮਾਲੀ ਹੈ ਸਭ ਜੀਵਾਂ ਦੇ ਦਾਤੇ। ਜਦੋਂ ਵੀ ਤੈਨੂੰ ਆਪਣੇ ਹਿਰਦੇ ਵਿੱਚ ਮੈਂ ਵਸਾਉਣ ਲੱਗਦਾ ਵਾਂ ਨਾ, ਤੇ ਉਹ ਸਮਾਂ ਮੇਰੇ ਵਾਸਤੇ ਸੁਖਦਾਈ ਹੋ ਜਾਂਦਾ ਏ ਤੇ ਸੁੱਖਾਂ ਦੇ ਵਿੱਚ ਬਤੀਤ ਕਰਕੇ ਮੈਂ ਤੇਰੇ ਨਾਮ ਦੇ ਵਿੱਚ ਅੱਠੋਂ ਪਹਿਰ ਜੁੜ ਜਾਂਦਾ ਵਾਂ। ਹਜ਼ੂਰ ਕਹਿੰਦੇ ਸੋ ਕੰਮ ਸੁਹੇਲਾ, ਸੁਹੇਲਾ ਤੋਂ ਭਾਵ ਸੁਖਦਾਈ ਹੋ ਗਿਆ, ਘਾਲੀ ਤੋਂ ਭਾਵ ਸੇਵਾ ਦੇ ਵਿੱਚ ਜੁੜਨਾ ਸ਼ੁਰੂ ਹੋ ਗਿਆ। ਹਜ਼ੂਰ ਨੇ ਆਏਗਾ, ਹੇ ਪ੍ਰਭੂ, ਜਿਹੜੇ ਕੰਮਾਂ ਦੇ ਵਿੱਚੋਂ ਤੇਰੀ ਵਾਸਨਾ ਆਉਣ ਲੱਗ ਜਾਵੇ। ਹੁਣ ਗੁਰੂ ਦਾ ਅਦਬ ਤੇ ਗੁਰੂ ਦਾ ਸਤਿਕਾਰ ਰੱਖਣਾ ਅਤੀ ਅਤ ਲਾਜ਼ਮੀ ਹੈ ਗੁਰੂ ਪਿਆਰਿਓ। ਤੁਹਾਨੂੰ ਦੇਖ ਕੇ ਤੁਹਾਡੇ ਧੀਆਂ ਪੁੱਤਰਾਂ ਨੇ ਇਹ ਪਲਾਂਘ ਪੱਟਣੀ ਹੈ। ਜਦੋਂ ਤੁਸੀਂ ਆਪਣੇ ਗੁਰੂ ਦਰ ਦੇ ਵਿੱਚ ਆਪਣੀ ਮਰਜ਼ੀ ਦੇ ਨਾਲ, ਆਪਣੀ ਮਰਜ਼ੀ ਦੇ ਮੁਤਾਬਕ ਗੁਰੂ ਦਰਬਾਰ ਵਿੱਚ ਆਵੋਗੇ, ਤਾਂ ਤੁਹਾਡੇ ਧੀਆਂ ਪੁੱਤਰਾਂ ਨੇ ਵੀ ਇਹ ਪਲਾਂਘ ਪੱਟ ਕੇ ਤੁਹਾਨੂੰ ਸਵਾਲ ਕਰਨਾ ਕਿ ਪਾਪਾ ਤੁਸੀਂ ਵੀ ਤਾਂ ਜਾਂਦੇ ਹੀ ਰਹੇ ਹੋ, ਅਸੀਂ ਵੀ ਜਾਵਾਂਗੇ। ਇਹ ਗੱਲ ਸਭ ਤੋਂ ਗੌਰ ਕਰਨ ਵਾਲੀ ਬਣਦੀ ਹੈ। ਹੁਣ ਹਜ਼ੂਰ ਦਾ ਸ਼ਬਦ ਹੈ ਨਾ ਜੀ, ਸੋ ਕੰਮ ਸੁਹੇਲਾ, ਉਹ ਘਾਲ, ਉਹ ਸੇਵਾ ਹੀ ਗੁਰੂ ਸਾਹਿਬ ਕਹਿੰਦੇ ਸੱਚੀ ਹੋ ਸਕਦੀ ਹੈ ਜਿਹਦੇ ਵਿੱਚ ਤੇਰੇ ਨਾਮ ਦੀ ਕਮਾਈ ਦੀ ਵਾਸ਼ਨਾ ਆਵੇ, ਸੁਗੰਧੀ ਆਵੇ, ਜਿਹਦੇ ਵਿੱਚ ਤੇਰੇ ਨਾਮ ਦੀ ਅਜਿਹੀ ਸੁਗੰਧ ਦੇ ਨਾਲ ਮੈਂ ਤਾਂ ਪ੍ਰਭਾਵਿਤ ਹੋਵਾਂ ਹੀ ਹੋਵਾਂ, ਆਪ ਤਰੇ ਸਗਲੇ ਕੁਲ ਤਾਰੇ, ਮੇਰੇ ਨਾਲ ਦੇ ਵੀ ਉਸ ਸੁਗੰਧੀ ਦੇ ਨਾਲ ਪ੍ਰਭਾਵਿਤ ਹੋ ਜਾਣ। ਹੁਣ ਚੰਦਨ ਕੇ ਨਿਕਟੈ ਵਸੈ, ਗੱਲ ਬਿਲਕੁਲ ਹੈ, ਵਾਂਸ ਸੁਗੰਧ ਨਾ ਹੋਈ, ਵਾਂਸ ਨੇ ਕਦੇ ਸੁਗੰਧੀ ਨਹੀਂ ਫੜਨੀ, ਪਰ ਪਰਮਾਤਮਾ ਦੀ ਕਿਰਪਾ ਦੇ ਨਾਲ ਨਾਮ ਦੀ ਸੁਗੰਧੀ ਤੁਹਾਡੇ ਤੋਂ ਹੋ ਕੇ ਤੁਹਾਡੇ ਧੀਆਂ ਪੁੱਤਰਾਂ ਦੇ ਵਿੱਚ ਜਾਂਦੀ ਹੈ, ਕਿਉਂਕਿ ਤੁਹਾਨੂੰ ਦੇਖ ਕੇ ਉਹਨੇ ਆਊਟਪੁੱਟ ਦੇ ਵਿੱਚ ਉਹ ਗ੍ਰਹਿਣ ਕਰਨੇ ਨੇ ਗੁਣ। ਹਜ਼ੂਰ ਦਾ ਸ਼ਬਦ ਹੈ ਨਾ ਜੀ ਕਿ ਮੈਨੂੰ ਉਹ ਕੰਮ ਵੀ ਸੁਖਾਵਾਂ ਲੱਗ ਜਾਂਦਾ ਹੈ ਜਿਹਦੇ ਨਾਲ ਤੇਰੇ ਨਾਮ ਦੀ ਸੁਗੰਧੀ ਮੇਰੇ ਜੀਆਂ ਦੇ ਵਿੱਚ ਵੀ ਪੈਦਾ ਹੋ ਗਈ। ਨੌ ਨਿਧ ਤੇਰੇ ਅਖੁੱਟ ਭੰਡਾਰਾ, ਨੌ ਖਜ਼ਾਨੇ ਜਿਹਦੇ ਕਦੇ ਵੀ ਤੋਟ ਨਾ ਆਵੇ, ਵੱਧਦੋ ਜਾਈ। ਹਜ਼ੂਰ ਕਹਿੰਦੇ ਪਰਮਾਤਮਾ ਦੇ ਦਰ ਤੇ ਨੌ ਖਜ਼ਾਨੇ ਨੇ ਜਿਹੜੇ ਕਦੇ ਵੀ ਟੁੱਟਦੇ ਨਹੀਂ, ਕਿਉਂਕਿ ਦੇਂਦਾ ਦੇ ਲੈਂਦੇ ਥੱਕ ਪਾਏ। ਗੁਰੂ ਨਾਨਕ ਦੇਵ ਪਾਤਸ਼ਾਹ ਜੀ ਰੋਜ਼ਾਨਾ ਅਸੀਸ ਦੇ ਦਿੰਦੇ ਨੇ ਸਾਨੂੰ ਹਨਾ ਕਿ ਪਰਮਾਤਮਾ ਦਾਤਾਂ ਦੇ ਰਿਹਾ ਏ, ਪਰ ਦੁਨਿਆਵੀ ਲੋਕ ਦੀ ਅਵਸਥਾ ਦੇਖੋ, ਉਹ ਦਾਤਾਂ ਦੇ ਲੈ ਲੈ ਕੇ ਰੱਜ ਨਹੀਂ ਰਿਹਾ। ਬਦਲੇ ਦੇ ਵਿੱਚ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਆਖਦੇ ਨੇ, ਦਸ ਵਸਤੂ ਲੈ ਪਾਛੈ ਪਾਵੈ, ਏਕ ਵਸਤ ਕਰਨ ਵਿਖੋਟ ਗਵਾਵੈ। ਇੱਕ ਦਿੱਤੀ ਨਹੀਂ, ਉਹਦਾ ਉਲਾਂਭਾ ਏ, ਜਿਹੜੀਆਂ ਪਿੱਛੇ 10 ਦੇ ਦੇ ਦਿੱਤੀਆਂ ਉਹਦਾ ਸ਼ੁਕਰਾਨਾ ਨਹੀਂ ਹੋਇਆ। ਇਹਦੇ ਉਲਾਂਭਿਆਂ ਦੇ ਵਿੱਚ ਹੀ ਹਜ਼ੂਰ ਕਹਿੰਦਾ ਆਪਣਾ ਜੋ ਰੋਜ਼ਾਨਾ ਦਾ ਨੇਮ ਹੈ ਉਹ ਵੀ ਭੁੱਲ ਗਿਆ, ਜੋ ਉਹਦਾ ਸੁਖਾਲਾ ਸਮਾਂ ਸੀ ਉਹਦੇ ਵਿੱਚ ਵੀ ਗੁਰੂ ਸਾਹਿਬ ਕਹਿੰਦੇ ਬਤੀਤ ਹੋਣ ਦੀ ਬਜਾਏ ਉਹਨੂੰ ਵੀ ਖਚਤ ਕਰਕੇ ਵਿੱਚ ਆਪਣਾ ਦਮ ਲਿਆ। ਅਖੀਰਲੇ ਸਮੇਂ ਦੇ ਵਿੱਚ ਜੋ ਰਹਿਰਾਸ ਇਕੱਠੀ ਕਰਨੀ ਸੀ ਉਹਨੂੰ ਵੀ ਠੋਕਰ ਵੱਜੀ ਹੈ। ਹਜ਼ੂਰ ਕਹਿੰਦੇ ਹੁਣ ਨਾਮ ਦੀ ਕਮਾਈ ਦੇ ਵਿੱਚ ਤੈਨੂੰ ਕਿੰਨਾ ਕੁ ਪਰਮਾਤਮਾ ਨੇ ਰੱਖਣਾ ਏ ਉਹ ਆਪ ਜਾਣਦਾ ਏ, ਤੇਰੀ ਅਵਸਥਾ ਹੁਣ ਉਨੀ ਨਹੀਂ ਹੈ। ਜਿਸ ਤੂੰ ਦੇਹ ਸੋ ਤ੍ਰਿਪਤ ਅਗਾਵੈ, ਸੋਈ ਭਗਤ ਤੁਮਾਰਾ ਜੀਓ।
ਕਿੱਡੀ ਵੱਡੀ ਉਦਾਹਰਣ ਦਿੱਤੀ ਹੈ ਸਤਿਗੁਰੂ ਜੀ ਨੇ ਪਾਵਨ ਸ਼ਬਦ ਦੇ ਵਿੱਚ। ਜਿਸ ਤੂੰ ਦੇਹ, ਭਾਵ ਕਿ ਹੇ ਪਰਮਾਤਮਾ, ਜਿਹਦੇ ਉੱਤੇ ਕਿਰਪਾ ਕਰਕੇ ਤੂੰ ਪਰਮਾਤਮਾ ਨਾਮ ਦੀ ਕਮਾਈ ਦਾ ਸਾਧਨ ਦੇ ਦੇ ਦਿੰਦਾ ਹੈ ਨਾ, ਕਿਉਂਕਿ ਪਰ ਜਿਸ ਨੂੰ ਆਪਣੇ ਨਾਮ ਦੀ ਦਾਤ ਦੀ ਕਮਾਈ ਦੀ ਸੰਭਾਲ ਆ ਜਾਂਦੀ ਹੈ, ਪਰਮਾਤਮਾ ਦੇ ਨਾਮ ਦੀ ਕਮਾਈ ਦੀ, ਉਹਦੇ ਉੱਤੋਂ ਤੂੰ ਪ੍ਰਸੰਨ ਹੋ ਕੇ ਉਹ ਸੇਵਾ ਉਹਦੀ ਝੋਲੀ ਦੇ ਵਿੱਚ ਪਾ ਦਿੰਦਾ ਹੈ। ਕਿਉਂਕਿ ਹਜ਼ੂਰ ਦਾ ਪਾਵਨ ਸ਼ਬਦ ਵੀ ਹੈ ਨਾ, ਸੇਵਕ ਕੋ ਸੇਵਾ ਬਨ ਆਈ, ਹੁਕਮ ਬੂਝ ਪਰਮ ਪਦ ਪਾਈ। ਹੁਕਮ ਬੁੱਝਿਆ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਨੇ, ਪਰਮ ਪਦ ਪਾ ਕੇ ਸ੍ਰੇਸ਼ਟ ਪਦ ਪਾਇਆ ਏ। ਉਹਦੇ ਵਰਗਾ ਕੋਈ ਦੁਨਿਆਵੀ ਲੋਕ ਦੇ ਵਿੱਚ ਅਜਿਹਾ ਅਹੁਦਾ ਤੇ ਅਜਿਹਾ ਪਰਉਪਕਾਰ ਸਾਧਨ ਨਹੀਂ ਬਣਿਆ ਜਿਹੜੀ ਸੇਵਾ ਦੇ ਨਾਲ ਉਹਨੂੰ ਉਪਾਧੀ ਮਿਲੀ ਹੈ। ਕਿਉਂਕਿ ਹਜ਼ੂਰ ਦਾ ਵਚਨ ਵੀ ਹੈ, ਜਿਸ ਤੂੰ ਦੇਹ ਸੋ ਤ੍ਰਿਪਤ, ਭਾਵ ਕਿ ਪ੍ਰਸੰਨ ਹੋ ਗਿਆ, ਉਹਦੀ ਮਨ ਦੀ ਵਾਸ਼ਨਾਵਾਂ ਮਿਟ ਗਈਆਂ, ਉਹਦੇ ਉੱਤੇ ਪਰਮੇਸ਼ਰ ਦਿੱਤਾ ਬੰਨਾ, ਦੁੱਖ ਰੋਗ ਕਾ ਡੇਰਾ ਭੰਨਾ, ਉਹਦੇ ਉੱਤੇ ਉਹ ਭੰਨਾ ਡੇਰਾ ਹਾਵੀ ਹੋ ਗਿਆ ਜੀ। ਪਰਮਾਤਮਾ ਨੇ ਉਹ ਨੱਕਾ ਮੋੜ ਦਿੱਤਾ ਜਿਹਦੇ ਉੱਤੇ ਦੁੱਖਾਂ ਦੀ ਪੁਲਾ ਆ ਰਿਹਾ ਸੀ। ਭਾਵ ਕਿ ਉਹਦੇ ਪਰਮਾਤਮਾ ਦੀ ਕਿਰਪਾ ਦੇ ਨਾਲ ਹਰ ਇੱਕ ਸੁਵਾਸ ਦੇ ਨਾਲ ਉਹਦੇ ਤੋਂ ਸ਼ੁਕਰਾਨਾ, ਸ਼ੁਕਰਗੁਜ਼ਾਰ ਆਪਣੇ ਆਪ ਪਰਮਾਤਮਾ ਕਰਾਉਣ ਲੱਗ ਪਿਆ। ਅਗਲੀ ਪੰਕਤੀ ਹਜ਼ੂਰ ਕਿਰਪਾ ਕਰਕੇ ਸਾਨੂੰ ਨਿਵਾਜਦੇ ਨੇ, ਸਭ ਕੋ ਆਸੈ ਤੇਰੀ ਬੈਠਾ। ਹੇ ਦਾਤਾਰ ਖਸਮ ਪ੍ਰਮਾਤਮਾ, ਸਾਰੇ ਜੀਵ ਤੇਰੀ ਆਸ ਰੱਖਦੇ ਨੇ, ਤੇਰੀ ਆਸ ਰੱਖ ਕੇ ਤੇਰੇ ਆਧਾਰ ਦੇ ਨਾਲ ਆਪਣੇ ਜੀਵਨ ਦਾ ਨਿਰਵਾਹ ਚਲਾਉਂਦੇ ਨੇ। ਕਿਉਂਕਿ ਹਜ਼ੂਰ ਦਾ ਪਾਵਨ ਵਚਨ ਹੈ ਨਾ ਜੀ ਕਿ ਇਹ ਕਰ ਕਰ ਸੋ ਇਹ ਕਰ ਪਾਏ। ਜਿਹੋ ਜਿਹਾ ਦੁਨਿਆਵੀ ਸ੍ਰਿਸ਼ਟੀ ਦੇ ਵਿੱਚ ਮਨੁੱਖ ਆਪਣੀ ਅਵਸਥਾ ਦੇ ਨਾਲ, ਆਪਣੀ ਸੋਚਣ ਸ਼ਕਤੀ ਦੇ ਨਾਲ, ਕਿਉਂਕਿ ਜਦੋਂ ਪੈਰ ਦੇ ਵਿੱਚ ਵੱਜੀ ਹੋਈ ਸੂਲ ਪਰਮਾਤਮਾ ਸੂਲ ਬਣਾ ਦਿੰਦਾ ਹੈ ਨਾ, ਸੂਲੀ ਤੋਂ ਸੂਲ। ਇਹ ਗੱਲ ਸੱਚ ਹੈ, ਤੁਹਾਡੀ ਉਹ ਨਾਮ ਕਮਾਈ, ਤੁਹਾਡਾ ਨਿਤਨੇਮ, ਉਹ ਸੂਲੀ ਦੇ ਵਿੱਚ ਸੂਲ ਤੋਂ ਜੁੜ ਤੁਹਾਡਾ ਵਾਧਾ ਨੁਕਸਾਨ ਹੋਣਾ ਹੋਵੇ, ਪਰਮਾਤਮਾ ਸੂਲੀ ਬਣਾ ਕੇ ਕੱਢ ਦੇਵੇ, ਉਹਦਾ ਸ਼ੁਕਰਗੁਜ਼ਾਰ ਹੈ, ਕਿਉਂਕਿ ਤੁਹਾਡੇ ਲਾਜ ਰੱਖੀ ਗਈ। ਆਪਾਂ ਆਖਦੇ ਹਾਂ ਕਿ ਪਰਮਾਤਮਾ ਨੇ ਆਪਣੇ ਪੈਜ ਸੇਵਕਾਂ ਦੀ ਆਪ ਪੈਜ ਰੱਖੀ ਹੈ, ਕਿਉਂਕਿ ਭਾਗ ਹੁਆ ਗੁਰੂ ਸੰਤ ਮਿਲਾਇਆ, ਚੰਗਿਆਂ ਭਾਗਾਂ ਦੇ ਨਾਲ ਗੁਰੂ ਮਿਲਿਆ, ਗੁਰੂ ਦੀ ਉਪਾਧੀ ਦੇ ਨਾਲ ਇਹ ਜੋ ਸਭ ਤੋਂ ਵੱਡਾ ਦੁੱਖ ਸੀ ਮੇਰੀ ਜ਼ਿੰਦਗੀ ਦਾ ਕੱਟਿਆ ਗਿਆ। ਹਜ਼ੂਰ ਕਹਿੰਦੇ ਹੁਣ ਤਾਂ ਹੀ ਤਾਂ ਸਤਿਗੁਰੂ ਜੀ ਆਖਦੇ ਨੇ ਨਾ, ਗੁਰ ਪ੍ਰਸਾਦੀ ਇੱਕ ਨਦਰੀ ਆਇਆ, ਹੁਣ ਸਤਿਗੁਰ ਵਿਟੋਂ ਵਤਾਇਆ ਜੀਓ। ਕਿਉਂਕਿ ਬਲਿਹਾਰ ਜਾਈਏ ਸਤਿਗੁਰੂ ਜੀ ਦੇ ਨੇ, ਜਿਹਨੇ ਸਤਿਗੁਰੂ ਦੀ ਪਾਵਨ ਵਿਚਾਣੀ ਦੇ ਨਾਲ ਸਾਨੂੰ ਜੋੜਨ ਦਾ ਉਦਮ ਦਿੱਤਾ। ਆਵੋ ਭੈਣੇ ਤੁਸੀਂ ਮਿਲੋ ਪਿਆਰੀਆ, ਕਿ ਤੁਸੀਂ ਵੀ ਮਿਲੋ, ਜੋ ਗੁਰੂ ਦੀ ਨਾਮ ਕਮਾਈ ਦਾ ਮੈਂ ਅੱਜ ਇੱਕ ਛਿਨ ਮਾਤਰ ਹਿੱਸਾ ਪਾਇਆ ਏ, ਉਹਦੇ ਵਿੱਚ ਤੁਸੀਂ ਵੀ ਆਪਣੇ ਨਾਮ ਦੀ ਕਮਾਈ ਦਾ ਕੁਝ ਹਿੱਸਾ ਪਾ ਕੇ ਆਪਣੇ ਜੀਵਨ ਨੂੰ ਸਫਲਾ ਕਰ ਲਓ। ਆਪਾਂ ਕੱਲ੍ਹ ਵਿਚਾਰ ਕਰ ਰਹੇ ਸਾਂ ਨਾ ਕਿ ਹਜ਼ੂਰ ਨੇ 80,000 ਦੇ ਵਿੱਚੋਂ ਪੰਜਾਂ ਦੀ ਚੋਣ ਕਿਵੇਂ ਕਰ ਦਿੱਤੀ, ਕਿਉਂਕਿ ਪਰਮਾਤਮਾ ਦੀ ਕਿਰਪਾ ਦੇ ਨਾਲ ਆਪਾ ਕੁਰਬਾਨ ਕਰਨ ਦਾ ਮਨ ਤੇ ਆਪਣਾ ਸਭ ਕੁਝ ਸੌਂਪ ਕੇ ਗੁਰੂ ਦੇ ਉੱਤੇ ਇਹ ਮਾਣ ਸਤਿਗੁਰੂ ਜੀ ਨੇ ਆਪ ਉਹਨਾਂ ਨੂੰ ਪੰਜਾਂ ਨੂੰ ਦਿੱਤਾ। ਕਿੱਥੇ ਲਾਹੌਰ ਦੀ ਧਰਤੀ ਤੇ ਕਿੱਥੇ ਜਾ ਕੇ ਵਿਦਰ, ਕਿੱਥੇ ਜਾ ਕੇ ਦਵਾਰਕਾ ਤੇ ਕਿੱਥੇ ਜਾ ਕੇ ਦਿੱਲੀ। ਹਜ਼ੂਰ ਨੇ ਕਿਹੜੇ ਕਿਹੜੇ ਖੇਤਰਾਂ ਦੇ ਵਿੱਚੋਂ ਭਾਈ ਦਇਆ ਰਾਮ ਜੀ, ਭਾਈ ਹਿੰਮਤ ਜੀ, ਕਿਤੇ ਭਾਈ ਧਰਮ ਜੀ, ਕਿੱਥੇ ਭਾਈ ਮੁਹਕਮ ਜੀ, ਕਿੱਥੇ ਭਾਈ ਸਾਹਿਬ ਜੀ, ਕਿ ਪੰਜਾਂ ਪਿਆਰੇ ਦੀ ਚੋਣ ਕਰਕੇ ਸਾਡੇ ਹਿਰਦੇ ਦੇ ਵਿੱਚ ਪੰਜਾਂ ਦੀ ਪਰਮੇਸ਼ਰ ਨੂੰ ਜੋਤ ਟਿਕਾ ਦਿੱਤੀ।
ਇਹਦੇ ਵਿੱਚ ਸਭ ਤੋਂ ਵਡਮੁੱਲਾ ਸਾਧਨ ਹੈ। ਹਜ਼ੂਰ ਕਹਿੰਦੇ ਆਪਾ ਕੁਰਬਾਨ ਕਰਨ ਦਾ ਗੁਰੂ ਦੇ ਉੱਤੋਂ ਵੱਲ ਰੱਖਦੇ ਹੋ, ਪਰਮਾਤਮਾ ਤੁਹਾਡੇ ਉੱਤੇ ਮਿਹਰ ਕਰਕੇ, ਪ੍ਰਸੰਨ ਕਰਕੇ ਤੁਹਾਡੀ ਸੇਵਾ ਦੀ ਕਮਾਈ ਤੁਹਾਡੇ ਹਿਰਦੇ ਝੋਲੀ ਦੇ ਵਿੱਚ ਪਾ ਦਿੰਦਾ ਹੈ। ਅਗਲੀ ਵਿਚਾਰ ਆਪਾਂ ਕੱਲ੍ਹ ਦੇ ਦੀਵਾਨਿਆਂ ਦੇ ਅੰਦਰ ਸਾਂਝੀ ਕਰਾਂਗੇ। ਸਤਿਗੁਰੂ ਜੀ ਦੀ ਵਿਚਾਰ ਆਪ ਜੀ ਦੇ ਸਨਮੁਖ ਰੱਖਦਿਆਂ ਹੋਇਆਂ ਗੁਰੂ ਪਿਆਰਿਓ, ਕਈ ਪ੍ਰਕਾਰ ਦੀਆਂ ਭੁੱਲਾਂ, ਗਲਤੀਆਂ, ਅਣਗਹਿਲੀਆਂ ਹੋ ਜਾਂਦੀਆਂ ਨੇ। ਸਤਿਗੁਰੂ ਜੀ ਬਖਸ਼ਣਹਾਰ ਨੇ। ਗੁਰੂ ਦੀ ਸੰਗਤ ਬਖਸ਼ਣ ਦੇ ਯੋਗਤਾ ਦੀ ਇਕਾਈ ਦੇ ਵਿੱਚ ਹੈ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਬੁਲਾਓ ਫਤਿਹ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।